ਨਮਸਕਾਰ ਸਾਥੀਓ, ਮੈਂ ਖੜ੍ਹਾ ਹੈਗਾ ਭਾਖੜਾ ਨਹਿਰ ਖਨੌਰੀ ਦੇ ਹੈੱਡ ਦੇ ਉੱਪਰ ਤੇ ਇੱਥੇ ਦੱਸਿਆ ਗਿਆ ਹੈ ਕਿ ਇੱਥੇ ਇੱਕ ਡੈੱਡ ਬੋਡੀ ਫਸੀ ਹੋਈ ਹੈ ਪਿਛਲੇ ਕਾਫੀ ਘੰਟਿਆਂ ਤੋਂ। ਤਾਂ ਸ਼ਾਇਦ ਮੇਰੇ ਖਿਆਲ ਨਾ ਤਾਂ ਗੋਤਾਖੋਰਾਂ ਵੱਲੋਂ ਇ- ਇੱਥੇ ਕੋਈ ਜਾਣਕਾਰੀ ਹੁਣ ਤੱਕ ਦਿੱਤੀ ਗਈ ਹੈ, ਨਾ ਹੀ ਕੋਈ ਇਹਦਾ ਕੋਈ ਵਾਲੀ ਵਾਰਸ ਹੁਣ ਤੱਕ ਆਇਆ ਹੈ ਔਰ ਪ੍ਰਸ਼ਾਸਨ ਨੇ ਵੀ ਸ਼ਾਇਦ ਮੇਰੇ ਖਿਆਲ ਇਹਦੇ ਵੱਲ ਅਜੇ ਤੱਕ ਕੋਈ ਧਿਆਨ ਨਹੀਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਡੈੱਡ ਬੋਡੀ ਪਿਛਲੇ ਕਈ ਘੰਟਿਆਂ ਤੋਂ ਇੱਥੇ ਫਸੀ ਹੋਈ ਹੈਗੀ, ਤਾਂ ਪ੍ਰਸ਼ਾਸਨ ਵੱਲੋਂ ਤੁਰੰਤ ਇਸ 'ਤੇ ਆਪਣੇ ਕਾਰਵਾਈ ਕਰਦੇ ਹੋਏ ਆਪਣੇ ਇਹਦੀ ਸਾਂਭ ਸੰਭਾਲ ਕਰਨ ਦੀ ਕੋਸ਼ਿਸ਼ ਕਰਨ ਤਾਂ ਕਿ ਇਹ ਡੈੱਡ ਬੋਡੀ ਦੀ ਸਹੀ ਜਿਹੜੀ ਕਾਰਵਾਈ ਉਹ ਹੋ ਸਕੇ। ਇਹ ਤੁਸੀਂ ਡੈੱਡ ਬੋਡੀ ਦੇਖ ਰਹੇ ਹੋ, ਪਿਛਲੇ ਕਾਫੀ ਟਾਈਮ ਤੋਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਫਸੀ ਹੋਈ ਹੈ ਜੀ, ਜਿਹੜੀ ਤੁਸੀਂ ਡੈੱਡ ਬੋਡੀ ਇੱਥੇ ਦੇਖ ਰਹੇ ਹੋ। ਇਹ ਭਾਖੜਾ ਨਹਿਰ ਖਨੌਰੀ ਦਾ ਹੈੱਡ ਹੈ। ਇੱਥੇ ਅ, ਕਈ ਤਰ੍ਹਾਂ ਦੀਆਂ ਆ ਕੇ ਪਿੱਛੇ ਡੈੱਡ ਬੋਡੀਆਂ ਆ ਕੇ ਫਸਦੀਆਂ ਨੇ ਔਰ ਕਈ ਤਾਂ ਵਾਰਸ ਇੱਥੋਂ ਆ ਕੇ ਆਪਣੀ ਡੈੱਡ ਬੋਡੀਆਂ ਪਛਾਣ ਕੇ ਲੈ ਜਾਂਦੇ ਨੇ, ਪਰ ਜਿਹੜੀਆਂ ਲਾਵਾਰਸ ਡੈੱਡ ਬੋਡੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਥੇ ਦੇ ਜਾਂ ਤਾਂ ਅ, ਜੋ ਸੰਸਥਾਵਾਂ ਨੇ, ਸਹਾਰਾ ਟਰੱਸਟ ਜਾਂ ਹੋਰ, ਤਾਂ ਉਹਨਾਂ ਦੇ ਇਹ ਸਾਂਭ ਸੰਭਾਲ ਕਰਦੀਆਂ ਨੇ। ਪਰੰਤੂ ਦੇਖਣ ਵਿੱਚ ਆਇਆ ਹੈ ਕਿ ਡੈੱਡ ਬੋਡੀ ਪਿਛਲੇ ਕਾਫੀ ਘੰਟਿਆਂ ਤੋਂ ਫਸੀ ਹੋਈ ਦਿਖਾਈ ਦੇ ਰਹੀ ਹੈਗੀ, ਤਾਂ ਇਸ ਵੱਲੋਂ ਨਾ ਤਾਂ ਕਿਸੇ ਸੰਸਥਾ ਵੱਲੋਂ ਹੁਣ ਤੱਕ ਇਹਦੀ ਕੋਈ ਸਾਂਭ ਸੰਭਾਲ ਕੀਤੀ ਗਈ ਔਰ ਨਾ ਹੀ ਪ੍ਰਸ਼ਾਸਨ ਵੱਲੋਂ ਇਸ 'ਤੇ ਕੋਈ ਧਿਆਨ ਦਿੱਤਾ ਗਿਆ ਹੈਗਾ। ਤਾਂ ਮੇਰੀ ਬੇਨਤੀ ਹੈ ਕਿ ਇਸ 'ਤੇ ਜ਼ਰੂਰ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਔਰ ਇਹਨੂੰ ਸ- ਸਾਂਭ ਸੰਭਾਲ ਇਹਦੀ ਕੀਤੀ ਜਾਵੇ। ਧੰਨਵਾਦ।